ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਸੋ ਬਾਈ ਅੱਜ ਇੱਕ ਮੈਂ ਵੀਡੀਓ ਦੇਖੀ ਤੇ ਬਾਈ ਯਕੀਨ ਮੰਨਿਓ ਰੋਣਾ ਨਿਕਲ ਗਿਆ ਬਾਈ ਦਾ ਦੇਖ ਕੇ ਯਾਰ। ਠੀਕ ਆ, ਬਾਈ ਦਾ ਯਾਰ 200-300 kabooter ਸੀ, ਸਾਰੇ ਹੀ ਲੈ ਗਏ ਪਤੰਦਰ ਕੱਢ ਕੇ। ਠੀਕ ਆ, ਬਾਈ ਦੀ ਕਹਿੰਦਾ ਮੇਰੀਆਂ 70-70 ਐਂਟਰੀਆਂ ਭਰੀਆਂ ਹੋਈਆਂ ਸੀ, ਹਨਾ, ਦੋ ਚਾਰ kabooter ਛੱਡ ਕੇ ਗਏ ਨੇ, ਸਾਰੇ ਹੀ ਲੈ ਗਏ। ਸੋ ਹੱਥ ਜੋੜ ਕੇ ਸਾਰੇ ਭਰਾਵਾਂ ਨੂੰ ਬੇਨਤੀ ਆ, ਇਹ ਵੀਡੀਓ ਦੇਖ ਲਿਓ ਤੇ ਵੀਡੀਓ ਦੇਖ ਕੇ, ਠੀਕ ਆ, ਬਾਈ ਦੀਆਂ ਗੱਲਾਂ ਸੁਣ ਕੇ, ਬਾਈ ਦਾ ਨੰਬਰ ਦੇਖ ਕੇ, ਹਨਾ, ਜੇ ਕਿਸੇ ਭਰਾ ਨੂੰ ਪਤਾ ਲੱਗਦਾ ਜਾਨਵਰਾਂ ਬਾਰੇ ਤਾਂ ਬਾਈ ਨੂੰ ਜ਼ਰੂਰ ਦੱਸ ਦਿਓ ਯਾਰ। ਠੀਕ ਆ, ਕਿਉਂਕਿ ਯਾਰ ਸ਼ੌਂਕ ਨਹੀਂ ਬਾਈ ਕਿਸੇ ਦਾ ਮਾਰਨਾ ਚਾਹੀਦਾ। ਆਪਣਾ ਤਾਂ ਇੱਕ ਜਾਨਵਰ ਮਰਦਾ ਬਾਈ, ਆਪਾਂ ਨੂੰ ਕਿੰਨਾ ਦੁੱਖ ਲੱਗਦਾ ਹਨਾ, ਕੋਈ ਬੱਚਾ ਬਿਮਾਰ ਹੋ ਕੇ ਮਰ ਜੇ ਤਾਂ ਦੁੱਖ ਲੱਗਦਾ। ਬਾਈ ਦੇ ਸਾਰੇ kabooter ਚੱਕੇ ਗਏ, ਉਹਦਾ ਹਾਲ ਦੇਖ ਲਓ ਵਿਚਾਰੇ ਦਾ ਕੀ ਹੋ ਰਿਹਾ ਹਨਾ। ਸੋ ਹੱਥ ਜੋੜ ਕੇ ਬੇਨਤੀ ਆ, ਸਾਰੇ ਭਰਾ ਜ਼ਰੂਰ ਧਿਆਨ ਰੱਖਿਓ, ਗੌਰ ਰੱਖਿਓ ਹਨਾ। ਕਈ ਵਾਰੀ ਕੋਈ ਨਾ ਕੋਈ ਜਾਨਵਰ ਇੱਧਰ ਉੱਧਰ ਦਿੰਦਾ ਹੁੰਦਾ ਹਨਾ, ਜਾਂ ਕਹਿੰਦਾ ਮੇਰੇ ਕੋਲ ਜਾਨਵਰ ਬੈਠੇ ਨੇ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬਾਈ ਚੋਰ ਵੀ ਬਹੁਤ ਨੇ ਯਾਰ, ਪਤਾ ਨਹੀਂ ਕੀ ਇਹਨਾਂ ਨੂੰ ਮਿਲਦਾ ਭੈਣ ਚੋ, ਸੌਰੀ ਮੂੰਹ ਚੋਂ ਗਾਲ ਨਿਕਲ ਗਈ, ਵੀ ਕਿਸੇ ਦਾ ਸ਼ੌਂਕ ਖਰਾਬ ਕਰਕੇ ਯਾਰ। ਤੁਸੀਂ ਵੈਸੇ ਮੰਗ ਲਓ ਯਾਰ, ਅਗਲੇ ਨੂੰ ਸਿੱਧਾ ਕਹਿ ਦਿਓ ਵੀ ਬਾਈ ਮੈਨੂੰ ਤਾਂ ਇੱਕ ਜੋੜਾ ਚਾਹੀਦਾ, ਭਰਾ ਬਣ ਕੇ ਮੈਨੂੰ ਜੋੜਾ ਦੇ ਜਾਂ ਬੱਚੇ ਦੇ ਹਨਾ, ਬੰਦਾ ਜਵਾਬ ਹੀ ਨਹੀਂ ਦਿੰਦਾ ਯਾਰ। ਪਰ ਆਹ ਕੰਮ ਨਾ ਕਰਿਆ ਕਰੋ, ਹੱਥ ਜੋੜ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ, ਵੀਡੀਓ ਗੌਰ ਨਾਲ ਦੇਖਿਓ। ਜੇ ਕਿਸੇ ਭਰਾ ਨੂੰ ਪਤਾ ਲੱਗਦਾ, ਬਾਈ ਦਾ ਕੰਟੈਕਟ ਨੰਬਰ ਬਾਈ ਨੇ ਵਿੱਚ ਬੋਲਿਆ ਹੋਇਆ, ਤੇ ਜ਼ਰੂਰ ਬਾਈ ਦੀ ਮਦਦ ਕਰਿਓ। ਠੀਕ ਆ, ਲਵ you ਸਾਰੇ ਭਰਾਵਾਂ ਨੂੰ। ਦੇਖੋ ਵੀਡੀਓ ਤੇ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੀ ਇਹ ਵੀਡੀਓ। ਹੁਣ ਹੱਥ ਜੋੜ ਕੇ ਬੇਨਤੀ ਆ, ਵੈਸੇ ਤੁਸੀਂ ਨਹੀਂ ਕਰਦੇ ਕੋਈ ਚੱਕਰ ਨਹੀਂ ਹਨਾ, ਆਪਦਾ ਦੇਖ ਕੇ ਛੱਡ ਦਿੰਦੇ ਹੋ, ਪਰ ਆਹ ਵੀਡੀਓ ਨੂੰ ਜ਼ਰੂਰ ਦੱਬ ਕੇ ਹਰੇਕ ਬੰਦੇ ਕੋਲੇ ਸ਼ੇਅਰ ਕਰਿਓ ਕਿ ਬਾਈ ਦੇ kabooter ਛੇਤੀ ਮਿਲ ਜਾਣ ਯਾਰ, ਕਿਉਂਕਿ ਬਾਜ਼ੀਆਂ ਦਾ ਟਾਈਮ ਹੈ। ਮਿਹਨਤ ਵਿਚਾਰੇ ਨੇ ਇੰਨੀ ਕੀਤੀ, 15 ਸਾਲਾਂ ਦੀ ਮਿਹਨਤ ਇੱਕ ਮਿੰਟ 'ਚ ਸਾਲੇ ਮਿੱਟੀ ਪਾ ਗਏ। ਠੀਕ ਹੈ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਵੀ ਬਾਈ ਦੇ ਜਲਦੀ ਤੋਂ ਜਲਦੀ kabooter ਮਿਲ ਜਾਣ।
ਨੰਬਰ ਬੋਲਦਾ ਤਾਂ ਆਪਦਾ ਮੋਸ਼ਨ
ਵੀਰੇ, ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸੀਨੀਅਰ ਜਿਹੜੇ ਪਲੇਅਰ ਆ ਆਪਣੇ punjab 'ਚ ਸਾਰੇ ਭਰਾ, ਵੀਰੇ ਆ ਮੇਰੇ ਨਾਲ ਅੱਜ kabooter chori ਹੋ ਗਏ ਆ, ਤੁਹਾਨੂੰ ਮੈਂ ਦਿਖਾ ਵੀ ਦਿੰਦਾ ਵੀਰੇ। ਅਸੀਂ ਦਰਬਾਰ ਸਾਹਿਬ ਵੀਰੇ ਮੱਥਾ ਟੇਕਣ ਗਏ ਸੀਗੇ ਤੇ ਕੁਛ ਇਹੋ ਜਿਹੇ ਬੰਦਿਆਂ ਨੇ ਵਿੱਚੋਂ ਰਲ ਕੇ ਮੇਰੀ 10-15 ਸਾਲਾਂ ਦੀ ਮਿਹਨਤ ਮਿੱਟੀ 'ਚ ਪਾਤੀ ਭਰਾ। ਤੁਹਾਨੂੰ ਮੈਂ ਸਾਰੇ ਦਿਖਾਉਣਾ, ਵੱਡੇ kabooter ਆ ਵੀਰੇ, ਥੱਲੇ ਤੁਹਾਨੂੰ ਡਾਉਣ ਵਾਲੇ ਵੀ ਦਿਖਾਊਂਗਾ। ਤੇ ਆ ਵੀਰੇ ਵੱਡੇ kabooter ਸੀ ਆਪਣੇ ਇਹ ਵੀਰੇ, ਸਾਰੇ ਆ ਖੁੱਡੇ ਦੇਖ ਲਓ ਵੀਰੇ, ਖਾਲੀ ਆ।
ਸਾਰਿਆਂ ਦੇ ਜਿੰਦੇ ਭੰਨ ਗਏ।
ਸਾਰਿਆਂ ਦੇ ਜਿੰਦੇ ਭੰਨੇ ਆ ਵੀਰੇ। ਇਹ ਚ ਘੱਟੋ ਘੱਟ 300 ਦੇ ਨੇੜੇ ਤੇੜੇ kabooter ਸੀਗਾ ਵੀਰੇ, ਤੇ ਸਾਰਿਆਂ ਦੇ ਵੀਰੇ ਪੱਕੀਆਂ ਠੱਲਾਂ ਪਾਈਆਂ ਵਾ, ਸੇਵਕ ਦੇ ਨਾਂ ਦੀਆਂ ਵਿੱਚ ਅਜੇਪਾਲ ਦੇ ਨਾਂ ਦੀਆਂ। ਸਾਰੇ ਖੁੱਡੇ ਬਈ ਦੇਖ ਲਓ, ਆ ਫਰ ਫੁਰ ਪੱਟੇ ਪਏ ਆ ਬਈ। ਇੱਕ ਵੀਰੇ ਗੱਡੀ ਸੀਗੀ ਸਕਾਰਪੀਓ ਕਾਲੇ ਰੰਗ ਦੀ, ਇੱਕ ਗੱਡੀ ਨਾਲ ਸੀ ਸਵਿਫਟ ਵੀਰੇ। ਤੇ ਉਹ ਵੀਰੇ ਮੈਂ ਕੈਮਰਿਆਂ 'ਚ ਕਢਾ ਕੇ ਮੈਂ ਗੱਡੀ ਵੀ ਪਾਉਂਗਾ ਭਰਾ ਬਣ ਕੇ। ਤੇ ਜੇ ਕਿਸੇ ਪਲੇਅਰ ਨੂੰ ਜਾਂ ਕਿਸੇ ਨੂੰ ਵੀਰ ਭਰਾ ਨੂੰ ਪਤਾ ਲੱਗਦਾ, 50,000 ਰੁਪਈਆ ਵੀਰੇ ਮੈਂ ਗੁਪਤ ਇਨਾਮ ਰੱਖੂੰਗਾ। ਮੇਰਾ ਵੀਰੇ ਸ਼ੌਂਕ ਮਾਰਤਾ। ਮੇਰੀਆਂ ਘੱਟੋ ਘੱਟ ਵੀਰੇ ਐਰਕੀ ਸੀਜ਼ਨ ਦੀਆਂ ਆਸੇ-ਪਾਸੇ ਪੁੱਛ ਲਓ ਅਜੇਪਾਲ ਦੇ ਨਾਂ ਤੇ ਵੀਰੇ ਕਿੰਨੀਆਂ ਬਾਜ਼ੀਆਂ ਵਾ, 60-70 ਬਾਜ਼ੀਆਂ ਵੀਰੇ। ਮੇਰਾ ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਤੇ ਜੇ ਕਿਸੇ ਨੂੰ ਵੀ ਪਤਾ ਲੱਗਦਾ ਭਰਾ ਤੇ ਜਰੂਰ ਦੱਸਿਓ। ਮੈਂ ਵੀਰੇ ਥੱਲੜੇ kabooter ਵੀ ਦਿਖਾਉਣਾ ਤੇ ਥੱਲਾਂ ਜਿਹੜੇ ਉੱਡਣ ਵਾਲੇ ਸੀ ਉਹ ਵੀ ਵੀਰੇ ਤੁਹਾਨੂੰ ਥੱਲੇ ਦਿਖਾਉਣਾ।
ਵੀਰੇ ਆਪਣੇ ਆ ਗਏ ਵੀਰੇ ਡਾਊਨ ਵਾਲੇ ਕਬੂਤਰ, ਜਿਹੜਾ 125 ਕਬੂਤਰ ਸੀਗਾ ਵੀਰੇ ਡਾਊਨ ਵਾਲਾ। ਆਹ ਦੇਖ ਲਓ ਵੀਰੇ, ਜਮਾਂ ਖਾਲੀ ਕਰਦੇ ਆ ਭਰਾ ਬਣ ਕੇ। ਆਹ ਜਿੰਦੇ ਪਏ ਆ ਵੀਰੇ, ਤੇ ਆਹ ਨਿਗਾਹ ਮਾਰ ਲਓ ਭਰਾ ਬਣ ਕੇ ਸਾਰੀ। ਜਿਹੜੇ ਆ ਚਾਰ ਕੁ ਕਬੂਤਰ ਰਹਿੰਦੇ, ਤੁਹਾਨੂੰ ਵੀਰੇ ਠੱਲਾਂ ਵੀ ਦਿਖਾ ਦਿੰਨਾ। ਵੀਰੇ ਆਹ ਨਾਂ ਦੀਆਂ ਆਪਣੇ ਨਾ ਭਰਾ ਠੱਲਾਂ ਪਾਈਆਂ ਸਾਰੇ ਕਬੂਤਰਾਂ ਦੇ ਟੋਟਲਾਂ ਦੀ। ਤੇ ਨੰਬਰ ਮੇਰਾ ਹੈਗਾ ਵੀਰੇ 81950 ਤੇ 21073 ਭਰਾ। ਹੱਥ ਬੰਨ੍ਹ ਕੇ ਬੇਨਤੀ ਆ ਬਈ, ਮੇਰੀ 10-15 ਸਾਲਾਂ ਦੀ ਮਿਹਨਤ ਜਿਹੜੀ ਉਹਨੇ ਮਿੱਟੀ 'ਚ ਪਾਤੀ ਆ। ਗੁਪਤ ਇਨਾਮ ਹੋਊਗਾ ਬਈ, ਮੇਰੀਆਂ 60-70 ਬਾਜ਼ੀਆਂ ਬਈ ਜਿਹੜੇ ਨੇੜੇ ਤੇੜੇ ਏਰੀਏ ਦੀਆਂ, ਕਿਸੇ ਨੂੰ ਵੀ ਪਤਾ ਲੱਗਦਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੇਰਾ ਸ਼ੌਂਕ ਮਾਰਤਾ ਬਈ ਬੰਦਿਆਂ ਨੇ। ਬਈ ਸੀਨੀਅਰ ਸਾਰੇ ਭਰਾਵਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ, ਕਿਸੇ ਨੂੰ ਵੀ ਪਤਾ ਲੱਗਦਾ ਨਾ ਤੇ ਮੈਂ ਉਹਦਾ ਨਾਮ ਗੁਪਤ ਰੱਖੂੰਗਾ ਤੇ ਮੇਰੀ ਸਾਰੇ ਭਰਾ ਮਦਦ ਕਰਿਓ, ਮੇਰੇ ਕਬੂਤਰ ਮਿਲ ਜਾਣ ਭਰਾ ਬਣ ਕੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਮੇਰਾ ਬਈ ਨਾ ਗੌਰ ਕਰਿਓ। ਮੇਰੇ ਸਾਰੇ ਪੱਕੇ ਜਿਹੜੇ ਵੱਡੇ ਕਬੂਤਰ ਵੀ ਸੀ ਵੀਰੇ ਆਪਣੇ, ਵੱਡੇ ਕਬੂਤਰਾਂ ਦੇ ਵੀ ਪੱਕੀਆਂ ਠੱਲਾਂ ਵਾ, ਵੱਡੇ ਕਬੂਤਰਾਂ ਦੇ ਨਾਲ ਕਾਲੇ ਨਾਲ ਸਕੈਚ ਵਾਲੀਆਂ ਲੌਕ ਵਾਲੀਆਂ ਠੱਲਾਂ ਹੀ ਪਾਈਆਂ ਵੀਰੇ। ਪੱਕੀਆਂ ਠੱਲਾਂ ਸਾਰੀਆਂ ਦੇ ਪਾਈਆਂ ਹੋਈਆਂ ਵੀਰੇ। ਜਿਹੜੇ ਡਾਊਨ ਵਾਲੇ ਕਬੂਤਰ ਸੀ 125 ਵੀਰੇ, ਉਹਨਾਂ ਦੇ ਸਾਰੀਆਂ ਜਾਮਣੀਆਂ। ਤੇ ਵੀਰੇ ਜਿਹੜੇ ਮੇਰੇ ਆ ਹੁਣ 8-10 ਜਿਹੜੇ ਆ ਬਾਜ਼ੀਆਂ ਨੂੰ ਕਬੂਤਰ ਕੱਢੇ ਹੋਏ ਸੀ ਵੀਰੇ, ਇਹਨਾਂ ਦੇ ਕਾਲੇ ਰੰਗ ਲੱਗੇ ਸੀ ਤੇ ਦੋ ਤਿੰਨਾਂ ਕਬੂਤਰਾਂ ਦੇ ਵੀਰੇ ਲਾਲ ਬਗਲਾਂ ਤੇ ਕਾਲਾ ਟੂਸਾ ਸੀਗਾ। ਇਹਨਾਂ ਦੇ ਵਿੱਚੋਂ ਤਿੰਨਾਂ ਦੇ ਲਾਲ ਸੀ ਵੀਰੇ। ਇੱਕ ਕਾਲਾ ਚੀਨਾ ਕਬੂਤਰ ਸੀ, ਉਹਦੇ ਲਾਲ ਡੰਡਾ ਮਾਰਿਆ ਹਰੀ ਭਰਾ। ਜੇ ਕਿਸੇ ਨੂੰ ਵੀ ਬਈ ਪਤਾ ਲੱਗਦਾ ਤੇ ਹੱਥ ਬੰਨ੍ਹ ਕੇ ਮੇਰੀ ਯਾਰ ਬੇਨਤੀ ਆ। ਸਾਰੇ ਕਬੂਤਰ ਮੇਰੇ ਸਾਫ਼ ਸੀ ਬਾਈ, ਬੜੇ ਮਦਦ ਕਰਿਓ ਯਾਰ ਭਰਾ ਬਣ ਕੇ, ਮੇਰੇ ਕਬੂਤਰ ਮਿਲ ਜਾਣ।
ਤੇ ਜਦੋਂ ਗੱਡੀ ਖੜ੍ਹੀ ਸੀ, ਲੱਗੇ ਨਹੀਂ ਕੈਮਰੇ?
ਕੈਮਰੇ।